ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗੁਰਦਾਸਪੁਰ ਇਤਿਹਾਸਿਕ ਕਸਬਾ ਪੰਡੋਰੀ ਮਹੰਤਾ ਵਿਖੇ ਕਿਸਾਨਾਂ ਅਤੇ ਪਾਵਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦਰਮਿਆਨ ਵੱਡਾ ਵਿਵਾਦ ਖੜਾ ਹੋ ਗਿਆ ਤੇ ਦੋਨੋਂ ਪੱਖ ਇੱਕ ਦੂਜੇ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਦਿਖਾਈ ਦਿੱਤੇ। ਮਾਮਲਾ ਇੱਕ ਕਿਸਾਨ ਦੇ ਘਰ ਪਾਵਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵੱਲੋਂ ਛਾਪਾ ਮਾਰਨ ਨਾਲ ਜੁੜਿਆ ਹੈ। ਦੱਸਿਆ ਗਿਆ ਕਿ ਪਿੰਡ ਗੋਹਤ ਪੋਕਰ ਦੇ ਕਿਸਾਨ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਸੀ, ਜਿਸ ਨੂੰ ਰੰਗੇ ਹੱਥੀਂ ਫੜਿਆ ਗਿਆ ਤੇ ਉਸ ਦੇ ਘਰ ਦੀ ਤਾਰ ਕੱਟ ਕੇ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦਿੱਤੀ ਗਈ, ਜਿਸ ਤੇ ਕਿਸਾਨ ਨੂੰ ਮੋਟਾ ਜੁਰਮਾਨਾ ਪਾਉਣ ਦੀ ਵੀ ਗੱਲ ਕਹੀ ਗਈ ਸੀ। ਪਰ ਇਸ ਦਰਮਿਆਨ ਕਿਸਾਨਾਂ ਨੇ ਇਕੱਠੇ ਹੋ ਕੇ ਪਾਵਰ ਕਾਰਪੋਰੇਸ਼ਨ ਦਾ ਪੰਡੋਰੀ ਮਹੰਤਾ ਵਿਖੇ ਦਫ਼ਤਰ ਘੇਰ ਲਿਆ ਤੇ ਧੱਕੇਸ਼ਾਹੀ ਤੇ ਉਤਰ ਆਏ। ਦੋਸ਼ ਇਹ ਵੀ ਹੈ ਕਿ ਕਿਸਾਨਾਂ ਵੱਲੋਂ ਮੁਲਾਜ਼ਮਾਂ ਨਾਲ ਬਦਸਲੂਕੀ ਤੇ ਹੱਥੋਂ-ਪਾਈ ਵੀ ਕੀਤੀ ਗਈ, ਜਿਸ ਦੇ ਰੋਸ ਵਜੋਂ ਮੁਲਾਜ਼ਮਾਂ ਨੇ ਹੜਤਾਲ ਸ਼ੁਰੂ ਕਰ ਦਿੱਤੀ ਹੈ।
ਦੇਖੋ ਜੀ, ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਜ਼ੋਨ ਸ਼ਹੀਦ ਬੀਬੀ ਸੁੰਦਰੀ ਜੀ, ਪੁਰਾਣਾ ਸ਼ਾਲਾ। ਸਾਡੇ ਏਰੀਏ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ, ਸਾਡਾ ਹੀ ਪਿੰਡ ਆ ਗੋਤ ਪੋਖਰ। ਉੱਥੇ ਐਸਡੀਓ ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਸੀ ਜਾਂ ਕੀ ਹਿਸਾਬ ਕਿਤਾਬ ਸੀ ਇਹਨਾਂ ਦਾ ਚੱਲਦਾ ਸੀ, ਮੀਟਰ ਲਾਉਣ ਜਾਂਦੇ ਸੀ ਚਿੱਪ ਵਾਲਾ। ਉਹ ਸਾਡੇ ਜਥੇਬੰਦਕ ਪਰਿਵਾਰ ਹੈ, ਚਿੱਪ ਵਾਲਾ ਮੀਟਰ ਨਹੀਂ ਲਾਉਣ ਦਿੰਦੇ। ਇਹਨਾਂ ਨੇ ਕੀ ਕੀਤਾ, ਅੱਜ ਅੱਗੇ ਦੋ ਤਿੰਨ ਵਾਰ ਗਏ, ਅਸੀਂ ਮੋੜੇ ਆ, ਮੈਂ ਖੁਦ ਮੋੜੇ ਆ ਵੀ ਨਹੀਂ ਭਾਈ, ਅਸੀਂ ਚਿੱਪ ਵਾਲਾ ਮੀਟਰ ਨਹੀਂ ਲੱਗਣ ਦੇਣਾ। ਐਸਡੀਓ ਸਾਹਿਬ ਅੱਜ ਗਏ ਤੇ ਤਾਰਾਂ ਲਾਹ ਲਿਆਏ। ਮੈਂ ਗੱਲ ਕੀਤੀ ਆ, ਮੈਂ ਬਾਹਰ ਗਿਆ ਸੀ ਕਿਤੇ ਆਊਟ ਆਫ ਸਟੇਸ਼ਨ, ਮੈਂ ਉੱਥੋਂ ਗੱਲ ਕੀਤੀ ਵੀ ਐਸਡੀਓ ਸਾਹਿਬ ਤਾਰਾਂ ਨਾ ਲਾਓ, ਕਿਤੇ ਕਾਨੂੰਨ ਨਹੀਂਗਾ ਵੀ ਕਿਸੇ ਨੂੰ ਹਨੇਰੇ 'ਚ ਬਹਾਲਣਾ। ਐਸਡੀਓ ਸਾਹਿਬ, ਇਹ ਕਿਤੇ ਕਾਨੂੰਨ ਨਹੀਂਗਾ ਵੀ ਕਿਸੇ ਨੂੰ ਹਨੇਰੇ 'ਚ ਬਹਾਲਣਾ, ਕਿਉਂ ਜਿਹੜੀ ਬਿਜਲੀ ਆ ਇਹ ਸਾਡੀ ਆ, ਸਾਡੀਆਂ ਪੈਲੀਆਂ 'ਚ ਖੰਭੇ ਲੱਗੇ, ਤਾਰਾਂ ਲੱਗੀਆਂ, ਸਾਡੇ ਟੈਕਸ ਚੱਲ ਰਹੇ ਆ। ਲੇਕਿਨ ਬੱਤੀ ਇੱਕ ਪਾਸੇ ਤੇ ਭਗਵੰਤ ਮਾਨ ਨੇ ਫ੍ਰੀ ਕੀਤੀ ਆ, ਦੂਜੇ ਪਾਸੇ ਡੰਡਾ ਚੜਾਇਆ ਸੀ ਬਿਜਲੀ ਵਾਲਿਆਂ ਦੇ ਵੀ ਭਾਈ ਚਿੱਪ ਵਾਲੇ ਮੀਟਰ ਲਾਓ। ਬਿਲਕੁਲ ਅਸੀਂ ਦੱਸ ਦੇਣਾ ਚਾਹੁੰਦੇ ਆ ਐਸਡੀਓ ਸਾਹਿਬ ਨੂੰ ਕਿ ਪਿੰਡਾਂ ਦੇ ਵਿੱਚ ਖੰਭੇ ਟੇਢੇ ਕਿਤੇ, ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ, ਤੁਹਾਨੂੰ ਖੰਭੇ ਦੱਸੀਏ, ਤਾਰਾਂ ਦੱਸੀਏ। ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ, ਨੰਗਾ ਜੋੜ, ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ੍ਹ ਹੈ। ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ, ਤੇ ਇੱਥੇ ਜੋੜ ਨੰਗਾ ਹੀ, ਤੇ ਪਿੰਡਾਂ ਦੇ ਵਿੱਚ ਕੀ ਕਰਨਗੇ? ਇੱਕ ਪਰਿਵਾਰ ਨੂੰ ਬੱਤੀ ਤੋਂ ਵਾਂਝਾ ਕੀਤਾ ਗਿਆ ਈ। ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ, ਜਦੋਂ ਤੱਕ ਉਹ ਤਾਰਾਂ ਨਹੀਂ ਲੱਗਦੀਆਂ ਨਹੀਂ ਜਾਊਗਾ ਐਸਡੀਓ ਸਾਹਿਬ ਇੱਥੋਂ ਦਫ਼ਤਰੋਂ। ਐਸਡੀਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ। ਅਸੀਂ ਕਿਹਾ ਠੀਕ ਹੈ, ਉੱਪਰ ਗੱਲ ਕਰ ਲਾ, ਹੁਣ ਉੱਪਰ ਵਾਲੇ ਛਡਾ ਲੈਣ। ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇੱਥੋਂ ਜਾਵਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਹੈ ਕਿ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ, ਕਿਸੇ ਦੇ ਜੁਰਮਾਨੇ ਨਹੀਂ ਤਾਰਨੇ, ਜਿੰਨੇ ਮਰਜ਼ੀ ਸਰਕਾਰ ਜੁਰਮਾਨੇ ਪਾ ਲੇ। ਇੱਕ ਪਾਸੇ ਹੜ੍ਹ ਆਏ ਆ, ਉਹ ਕਿਸੇ ਨੂੰ ਲੱਭ ਨਹੀਂ ਰਿਹਾ। ਗੰਨਾ ਮਰ ਗਿਆ ਆ ਇਹ ਵੇਟ 'ਚ ਬਿਆਸ ਦੇ ਨਾਲ, ਝੋਨੇ ਮਰ ਗਏ ਆ, ਨਹੀਂ ਲੱਭਾ ਕਿਸੇ ਨੂੰ, ਬਿਜਲੀ ਲੱਭ ਗਈ ਆ। ਉਹ ਕਹਿੰਦੇ ਹੁੰਦੇ ਨਾ, ਕਿਸੇ ਦੇ ਮੌਤ ਹੋ ਜੇ ਤੇ ਕਹਿੰਦੇ 4 ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ, ਲੇਕਿਨ ਐਸਡੀਓ ਤੱਤੇ ਘਾਹ, ਤੱਤੇ ਘਾਹ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ 'ਚ ਘਾਟਾ ਨਾ ਪਵੇ। ਅਸੀਂ ਦੱਸਣਾ ਚਾਹੁੰਦੇ ਆ, ਜਿਹੜੇ ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮ੍ਹਾਂ ਕਰਾਏ ਆ ਜਾਂ ਉੱਦਾਂ ਵੀ ਆ, ਐਡੀਓ ਸਾਹਿਬ ਨਹੀਂ ਤਾਰਾਂ ਕੱਟਣ ਦਿਆਂਗੇ, ਬੱਤੀ ਨਹੀਂ ਬੰਦ ਹੋਣ ਦਿਆਂਗੇ। ਇਹ ਜਥੇਬੰਦੀ ਦਾ ਫੈਸਲਾ। ਅਸੀਂ ਵੀ ਅਗਲੇ ਹੁਕਮ ਤੱਕ ਇੱਥੇ ਬੈਠੇ ਆ, ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਸੀਂ ਜਾਵਾਂਗੇ। ਐਸਡੀਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ, ਉਹ ਤੋਂ ਗਾਂਹ ਫੈਸਲਾ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਠਿੰਡਾ ਵਿੱਚ ਪੁਲਿਸ ਨੇ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦੇ ਅੱਡੇ ਦਾ ਪਰਦਾਫਾਸ਼ ਕੀਤਾ, ਜਿਸ ਵਿੱਚ ਸਪਾ ਦੇ ਮੈਨੇਜਰ ਨੂੰ ਗ੍ਰਿਫਤਾਰ ਕਰ ਮਾਮਲਾ ਦਰਜ ਕਰ ਲਿਆ। ਪੁਲਿਸ ਨੇ ਦੋ ਲੜਕੀਆਂ ਨੂੰ ਵੀ ਇੱਥੋਂ ਬਾਹਰ ਕੱਢਿਆ ਹੈ, ਜਿਨ੍ਹਾਂ ਦੇ ਬਿਆਨਾਂ ਤੇ ਪਰਚਾ ਵੀ ਦਰਜ ਕੀਤਾ ਗਿਆ ਹੈ। ਬਠਿੰਡਾ ਸਿਵਲ ਲਾਈਨ ਪੁਲਿਸ ਨੇ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦਾ ਕੰਮ ਕਰਨ ਵਾਲਾ ਮੈਨੇਜਰ ਨੂੰ ਵੀ ਗ੍ਰਿਫਤਾਰ ਕੀਤਾ ਹੈ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਸਾਨੂੰ ਜਿਹੜਾ ਪਿਛਲੇ ਕੁਝ ਸਮੇਂ ਤੋਂ ਜਿਹੜਾ ਹੈਗਾ ਜ਼ੁਬਾਨੀ ਤੌਰ ਤੇ ਕੰਪਲੇਂਟਸ ਮਿਲ ਰਹੀਆਂ ਸੀ ਕਿ ਗ੍ਰੇਸ ਨਾਂ ਦਾ ਜਿਹੜਾ ਸਪਾ ਹੈਗਾ ਪੁੱਡਾ ਮਾਰਕੀਟ ਵਿਖੇ, ਉੱਥੇ ਜਿਹੜਾ ਸਪਾ ਦੀ ਆੜ ਵਿੱਚ ਜਿਹੜਾ ਹੈਗਾ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਸ ਤੇ ਜਿਹੜਾ ਇਨਫੋਰਮੇਸ਼ਨ ਡਿਵੈਲਪ ਕਰਕੇ ਤੇ ਜਿਹੜਾ ਹੈਗਾ ਇੱਥੇ ਚੈਕਿੰਗ ਕੀਤੀ ਗਈ ਹੈ, ਜੋ ਕਿ ਜਿਹੜੇ ਹੈਗੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੇਹ ਵਪਾਰ ਜਿਹੜਾ ਸਪਾ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ, ਉਹ ਸਹੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਜਿਹੜੀ ਇਹ ਸਹੀ ਹੋਈ ਤੇ ਸਾਡੇ ਵੱਲੋਂ ਜਿਹੜਾ ਇੱਥੇ ਚੈਕਿੰਗ ਕੀਤੀ ਗਈ ਤੇ ਮੌਕੇ ਤੇ ਜਿਹੜੀਆਂ ਦੋ ਵਿਕਟਮਸ ਜਿਹੜੀਆਂ ਇੱਥੋਂ ਰਿਕਵਰ ਹੋਈਆਂ ਹੈਗੀਆਂ, ਜਿਨ੍ਹਾਂ ਦੇ ਇਨਫੋਰਮੇਸ਼ਨ ਦੇ ਆਧਾਰ ਤੇ ਅਤੇ ਵਿਕਟਮ ਦੇ ਬਿਆਨਾਂ ਦੇ ਆਧਾਰ ਤੇ FIR register ਕੀਤੀ ਜਾ ਰਹੀ ਹੈ। ਤੇ ਇਸ ਵਿੱਚ ਜਿਹੜਾ ਹੁਣ ਤੱਕ ਜਿਹੜਾ ਇੱਕ ਵਿਅਕਤੀ ਜੋ ਮੈਨੇਜਰ ਆ, ਉਹਨੂੰ ਐਪਰੀਹੈਂਡ ਕੀਤਾ ਗਿਆ ਤੇ ਜੋ ਵੀ ਅੱਗੇ ਕੋਈ ਹੋਰ ਵੀ ਕਿਸੇ ਦਾ ਜਿਹੜਾ ਹੈਗਾ ਰੋਲ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਟੋਟਲ ਕਿੰਨੇ ਹੁਣ ਹਿਰਾਸਤ ਲਏ?
ਹੁਣ ਤੱਕ ਜਿਹੜੇ ਇੱਕ ਜਿਹੜਾ ਹੈਗਾ ਅਸੀਂ ਇੱਕ ਜੋ ਮੈਨੇਜਰ ਆ ਉਹਨੂੰ ਐਪਰੀਹੈਂਡ ਕੀਤਾ ਹੈਗਾ ਤੇ ਦੋ ਜਿਹੜੀਆਂ ਵਿਕਟਮਸ ਆ ਮੌਕੇ ਤੋਂ ਰਿਕਵਰ ਹੋਈ।
ਇਹ ਲੋਕਲ ਹੀ ਹੈ ਜਾਂ ਕੋਈ ਬਾਹਰ ਦੇ ਹੈ?
ਇਹ ਲੋਕਲ ਹੀ ਹੈਗੇ ਜਿਹੜੇ ਹੈਗੇ, ਇੰਡੀਅਨ ਹੀ ਹੈਗੇ ਤੇ ਬਾਕੀ ਜਿਹੜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਅੱਗੇ ਕੋਈ ਕਿਸੇ ਦਾ ਰੋਲ ਸਾਹਮਣੇ ਆਊਗਾ ਜਾਂ ਇਨਵੈਸਟੀਗੇਸ਼ਨ ਹੋਰ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ।
ਪਿਛਲੇ ਦਿਨੀ ਵੀ ਥੋੜੀ ਦੂਰੀ ਤੇ ਹੀ ਰੇਡ ਕੀਤੀ ਗਈ ਸੀ, ਉੱਥੇ ਵੀ ਇਸ ਤਰ੍ਹਾਂ ਦੇ ਹੁੱਕੇ ਬਾਰ ਫੜੇ ਗਏ ਸੀ। ਲੱਗਦਾ ਲਗਾਤਾਰ ਰੇਡ ਵੀ ਕੀਤੀ ਜਾਂਦੀ ਹੈ, ਪਰ ਜਿਹੜਾ ਇਹ ਅਨਲੀਗਲ ਐਕਟੀਵਿਟੀ ਉਹ ਚੱਲਦੀਆਂ ਰਹਿੰਦੀਆਂ।
ਜੋ ਵੀ ਜਿਹੜਾ ਹੈਗਾ ਸਾਡੇ ਵੱਲੋਂ ਟਾਈਮ ਨੂੰ ਟਾਈਮ ਜਿਹੜਾ ਹੈਗਾ ਜਿਹੜਾ ਆਪਦੇ ਜਿਹੜਾ ਸੀਕ੍ਰੇਟ ਇਨਫੋਰਮੇਸ਼ਨ ਡਿਵੈਲਪ ਕਰਕੇ ਤੇ ਚੈਕਿੰਗ ਕਰਕੇ ਜਿਹੜੇ ਹੈਗੇ ਜੋ ਵੀ ਗਲਤ ਐਕਟੀਵਿਟੀਜ਼ ਨੂੰ ਅੰਜਾਮ ਦੇ ਰਹੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਪਿਛਲੇ ਸਮੇਂ 'ਚ ਵੀ ਤੁਸੀਂ ਦੇਖਿਆ ਕੋਈ ਜਿਹੜੇ ਸਪਾ ਸੀ ਇਸ ਤਰ੍ਹਾਂ ਦੀ ਐਕਟੀਵਿਟੀਜ਼ ਇੰਡਲਜ ਸੀ, ਉਹਨਾਂ ਦੇ ਖਿਲਾਫ ਵੀ ਇਮੋਰਲ ਟ੍ਰੈਫਿਕਿੰਗ ਐਕਟ ਤਹਿਤ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਜਿਹੜੇ ਹੋਟਲ ਸੀਗੇ ਪਿੱਛੇ ਸਮੇਂ 'ਚ ਜਿਹੜਾ ਹੋਟਲਾਂ 'ਤੇ ਵੀ ਜਿਹੜਾ ਕਾਰਵਾਈ ਕੀਤੀ ਗਈ ਹੈ ਤੇ ਕੁਛ ਜਿਹੜੇ ਹੈਗੇ PG ਤੇ ਜਿਹੜਾ ਕਿਰਾਏ 'ਤੇ ਮਕਾਨ ਲੈ ਕੇ ਦੇਹ ਵਪਾਰ ਦਾ ਧੰਦਾ ਚਲਾ ਰਹੇ ਸੀ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਗਈ ਹੈ।
ਇਹਨਾਂ ਦੇ ਕਿਹੜੇ ਸੈਕਸ਼ਨ?
ਜੋ ਇਹ ਲਗਾਤਾਰ ਹੀ ਜਿਹੜਾ ਸਾਡੇ ਵੱਲੋਂ ਜਿਹੜਾ ਹੈਗਾ ਇਹ ਜੋ ਮਾੜੇ ਅਨਸਰ ਉਹਨਾਂ ਦੇ ਖਿਲਾਫ ਐਕਸ਼ਨ ਜਾਰੀ ਰਹੇਗਾ। ਜੇ ਕੋਈ ਵੀ ਇਹੋ ਜਿਹਾ ਇੰਡਲਜ ਹੁੰਦਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇੱਕ ਇਹ ਮਾਲਕ ਆ ਜਿਹੜਾ ਇਸ ਜਗ੍ਹਾ ਦਾ, ਉਹ ਖੁਦ ਚਲਾ ਰਿਹਾ ਇਸ ਨੂੰ ਕਿ ਇੱਕ ਰੈਂਟ ਤੇ ਲਿਆ ਹੋਇਆ?
ਇਹ ਅਸੀਂ ਜਿਹੜਾ ਹੈਗੇ ਜਿਹੜਾ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜੋ ਫੈਕਟ ਸਾਹਮਣੇ ਆਇਆ ਤੁਹਾਡੇ ਨਾਲ ਸ਼ੇਅਰ ਕੀਤੇ ਆ, ਉਸ ਸੰਬੰਧੀ ਜਿਹੜਾ ਹੈ ਸਾਡੀ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਜੋ ਵੀ ਜੇ ਓਨਰ ਦਾ ਜਾਂ ਕਿਸੇ ਦਾ ਹੋਰ ਰੋਲ ਆਊਗਾ, ਜਿਹਦੀ ਕੋਈ ਬਿਲਡਿੰਗ ਹੈਗੀ ਹੈ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਅਜਿਹੇ ਜਿਹੜੇ ਗੈਰ ਕਾਨੂੰਨੀ ਕੰਮ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਇੱਕ ਹੀ ਕਲੀਅਰ ਤੇ ਕੱਟ ਮੈਸੇਜ ਹੈਗਾ ਕਿ ਕੋਈ ਵੀ ਜਿਹੜਾ ਹੈਗਾ ਗਲਤ ਐਕਟੀਵਿਟੀ ਨੂੰ ਅੰਜਾਮ ਦੇਊਗਾ, ਉਹਦੇ ਖਿਲਾਫ ਜਿਹੜੀ ਹੈਗੀ ਸਖਤ ਤੋਂ ਸਖਤ ਕਾਰਵਾਈ ਐਜ਼ ਪਰ ਲਾਅ ਕੀਤੀ ਜਾਊਗੀ। ਜਿਹੜੇ ਹੋਟਲ ਦਾ ਕੰਮ ਕਰਦੇ ਆ ਜਾਂ SPA ਦਾ ਕੰਮ ਕਰਦੇ ਆ ਜਾਂ ਕੈਫੇ ਦਾ ਕੰਮ ਕਰਦੇ ਆ, ਜੋ ਵੀ ਉਹਨਾਂ ਦੇ ਲਾਇਸੈਂਸ ਦੀਆਂ ਨੋਰਮਸ ਹੈ ਉਹਨਾਂ ਨੂੰ ਫੋਲੋ ਕਰਨ ਤੇ ਆਪਦਾ ਜਿਹੜਾ ਸਹੀ ਤੇ ਸਾਫ਼ ਸੁਥਰਾ ਕੰਮ ਕਰਨ, ਨਹੀਂ ਤਾਂ ਉਹਨਾਂ ਦੇ ਖਿਲਾਫ ਜਿਹੜਾ ਬਠਿੰਡਾ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ।
ਕਿਹੜੀ ਧਾਰਾ ਤਹਿਤ ਉਹਨਾਂ ਦਾ ਮੁਕੱਦਮਾ ਦਰਜ ਕੀਤਾ?
ਇਹਦੇ ਜਿਹੜਾ ਇਮੋਰਲ ਟ੍ਰੈਫਿਕਿੰਗ ਐਕਟ ਤਹਿਤ ਸਾਡੇ ਵੱਲੋਂ।
ਜਲੰਧਰ ਦੇ ਸੂਰਿਆ ਇਨਕਲੇਵ ਦੇ ਕੋਲ ਸਥਿਤ ਲਾਰੈਂਸ ਇੰਟਰਨੈਸ਼ਨਲ ਸਕੂਲ ਵਿੱਚ ਬੱਚਿਆਂ ਨੂੰ ਪੇਪਰ ਵਿੱਚ ਨਾ ਬਿਠਾਉਣ ਤੇ ਹੰਗਾਮਾ ਖੜਾ ਹੋ ਗਿਆ। ਦੋਸ਼ ਹੈ ਕਿ ਸਕੂਲ ਮੈਨੇਜਮੈਂਟ ਨੇ ਫੀਸ ਨਾ ਮਿਲਣ ਤੇ ਪੇਪਰਾਂ ਵਿੱਚ ਬੈਠਣ ਲਾ ਦਿੱਤਾ। ਇਸੇ ਗੱਲ ਤੋਂ ਨਾਰਾਜ਼ ਮਾਪਿਆਂ ਨੇ ਹੰਗਾਮਾ ਖੜਾ ਕਰ ਦਿੱਤਾ। ਹੋਰ ਤਾਂ ਹੋਰ ਬੱਚਿਆਂ ਨੂੰ 3 ਘੰਟੇ ਤੱਕ ਇੱਕ ਕਮਰੇ ਵਿੱਚ ਬਿਠਾ ਕੇ ਰੱਖਿਆ ਗਿਆ ਤੇ ਨਾ ਪੀਣ ਨੂੰ ਪਾਣੀ ਤੇ ਨਾ ਖਾਣਾ ਖਾਣ ਦਿੱਤਾ ਗਿਆ। ਹੰਗਾਮਾ ਹੋਣ ਤੋਂ ਬਾਅਦ ਬੜੀ ਮੁਸ਼ਕਿਲ ਦੇ ਨਾਲ ਮਾਮਲਾ ਸ਼ਾਂਤ ਕਰਵਾਇਆ ਤੇ ਸਕੂਲ ਮੈਨੇਜਮੈਂਟ ਨੇ ਕਿਹਾ ਕਿ ਬੱਚਿਆਂ ਦਾ ਪੇਪਰ 24 ਸਤੰਬਰ ਨੂੰ ਲਿਆ ਜਾਵੇਗਾ।
ਬੱਚੇ ਨੂੰ ਪੇਪਰ ਲੈਣ ਨਹੀਂ ਦਿੱਤਾ ਨਾ, ਸਵੇਰ ਦੇ ਬਿਠਾਈ ਰੱਖਿਆ। ਚਲੋ ਠੀਕ ਹੈ, ਪੇਪਰ ਨਹੀਂ ਲੈਣ ਦਾ, ਕਮ ਸੇ ਕਮ ਪੇਰੈਂਟਸ ਨੂੰ ਇਨਫੋਰਮ ਕਰੋ ਕਿ ਕਾਲ ਕਰੋ ਕਿ ਹਾਂ ਦੇਖੋ ਜੀ, ਸਾਡੀ ਪੇਰੈਂਟ ਫੀਸ ਨਹੀਂ ਆਈ ਹੋਈ ਆ ਅੱਜ, ਮਤਲਬ ਬੱਚੇ ਨੂੰ ਬਿਠਾਇਆ ਜਿਹੜੇ ਬੱਚੇ ਨੂੰ ਤੁਸੀਂ ਲੈ ਕੇ ਜਾਓ। ਕੋਈ ਇਨਫੋਰਮੇਸ਼ਨ ਨਹੀਂ ਕੋਈ ਆਈ।
ਹਾਂ,
ਜਦੋਂ ਟਾਈਮ ਓਵਰ ਹੋ ਗਿਆ, ਉਸ ਤੋਂ ਬਾਅਦ ਬੱਚਾ ਘਰ ਆ ਗਿਆ, ਮੈਨੂੰ ਪੇਪਰ ਨਹੀਂ ਪਾਉਣ ਦਿੱਤਾ। ਕਿਉਂ ਨਹੀਂ ਪਾਉਣ ਦਾ ਪੁੱਛਿਆ ਗਿਆ, ਮਤਲਬ ਕਿ ਆਹ ਰੀਜ਼ਨ ਸੀਗਾ। ਜਦੋਂ ਰੀਜ਼ਨ ਪੁੱਛਣਾ ਹੈ, ਹੁਣ ਮੈਡਮ ਕਹਿ ਰਹੇ ਕਿ ਤੁਹਾਡੀ ਹਾਫ 6 ਮੰਥ ਦੀ ਫੀਸ ਆਈ ਹੋਈ ਆ, ਐਨੂਅਲ ਚਾਰਜ ਮਤਲਬ ਪ੍ਰੋਬਲਮ, ਮਤਲਬ ਇਹਨਾਂ ਦਾ ਮਿਸਟੇਕ ਹੋ ਗਈ ਹੈ, ਇਹਨਾਂ ਦੇ ਸਟਾਫ ਤੋਂ ਗਲਤੀ ਹੋ ਰਹੀ ਹੈ।
ਫਿਰ ਇਹਨਾਂ ਦੇ ਸਟਾਫ ਤੋਂ ਗਲਤੀ ਹੋ ਰਹੀ ਹੈ ਤੇ ਕਿਹੜਾ ਬੱਚਿਆਂ ਤੇ ਗੁੱਸਾ ਕੱਢਿਆ ਜਾ ਰਿਹਾ?
ਹਾਂਜੀ ਹਾਂਜੀ, ਬੱਚੇ ਦਾ ਪਤਾ ਹੀ ਹੁਣ ਗੁੱਸਾ ਕਰਦੇ ਕੀ ਪ੍ਰੋਵੀਜ਼ਨ ਕੀ ਆ, ਪਰ ਪਹਿਲਾਂ 1.5-2 ਸਾਲ ਪਹਿਲਾਂ ਕਲੀਅਰ ਸੀ, ਸਭ ਕੁਝ ਠੀਕ ਸੀਗਾ, ਠੀਕ ਹੈ ਨਾ?
ਅੱਛਾ, ਪੇਮੈਂਟ ਹੁਣ ਹੀ ਸ਼ੁਰੂ ਹੋਇਆ।
ਹਾਂ, ਹੁਣ ਇਸ਼ੂ ਹੋ ਗਿਆ ਇੱਕ ਸਾਲ ਤੋਂ ਬਾਅਦ, ਜਦੋਂ ਮੈਡਮ ਜਦੋਂ ਨਵੇਂ ਜੋ ਵੀ ਆਏ ਹੈ, ਉਸ ਤੋਂ ਬਾਅਦ ਇਸ਼ੂ ਪ੍ਰੋਬਲਮ ਜ਼ਿਆਦਾ ਹੋ ਗਈ ਹੈ, ਠੀਕ ਹੈ ਨਾ?
ਕਿੱਦਾਂ ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਕਿਹਾ ਜਾਂਦਾ, ਬੱਚੇ ਕਹਿ ਰਹੇ ਨੇ ਸਾਨੂੰ ਨਾ ਅੰਦਰ ਕਲਾਸ 'ਚ ਖਾਣ ਦੇ ਰਹੇ ਨਾ।
ਤੇ ਇਹਨਾਂ ਨੂੰ ਇਸ ਤਰ੍ਹਾਂ ਮਤਲਬ ਕਿਹਾ ਗਿਆ ਕਿ ਮਤਲਬ ਤੁਸੀਂ ਬਾਹਰ ਨਹੀਂ ਜਾਣਾ, ਕਲਾਸ 'ਚ ਬੈਠੇ ਰਹੋ, ਠੀਕ ਹੈ ਨਾ? ਇਹ ਤਾਂ ਮਤਲਬ ਗਲਤ ਗੱਲ ਹੈ ਨਾ। ਇਹ ਤਾਂ ਟੌਰਚਰ ਕੀਤਾ ਗਿਆ ਜਾਂ ਮਤਲਬ ਉਹਨਾਂ ਨੂੰ ਹੋਲਡ ਕੀਤਾ ਗਿਆ, ਤੁਸੀਂ ਬੈਠੇ ਰਹੋ, ਕੱਲ੍ਹ ਨੂੰ ਪ੍ਰੋਬਲਮ ਹੋ ਜਾਵੇ ਸਾਡੇ ਲਈ, ਬੱਚੇ ਨੂੰ ਐਮਰਜੈਂਸੀ ਕੋਈ ਪੈ ਜਾਵੇ, ਕੀ ਕਰੋਗੇ, ਦੱਸੋ?
सर, मेरा नाम दिलप्रीत है। हमारा भी एग्ज़ाम नहीं हुआ। हमें कहा गया आप खाना नहीं खा सकती, आपको कुछ भी नहीं करने दिया जाएगा। हमको बाहर भी नहीं भेजा। हमको बोला हेड डाउन करके बैठ जाओ। और हम अगर हमने कहा कि चलो हमारी फीस नहीं भी पेड, अगर कुछ भी नहीं होता है ना, हमको कम से कम हमको पेरेंट्स को तो इन्फॉर्म करने दो। हमको पेरेंट्स को इन्फॉर्म भी नहीं करने दिया, कॉल भी नहीं करने।
क्यों, इस बारे कारण पूछा क्यों नहीं करने दिया?
वो नहीं बताया उन्होंने हमें, ये कुछ भी नहीं कहा। बोलते क्लास में बैठ जाओ। हमने दीपक सर को भी कहा, जितने भी हमारे टीचर्स, कोई भी एलपी वाले, कोई भी हमारे इंचार्ज टीचर भी है, हमने उनको भी कहा। वो बोलते नहीं, आप कॉल नहीं करा सकते, आप क्लास में हेड डाउन करके बैठ जाओ।
पेपर देने दिया?
नहीं सर।
आपने पेरेंट्स को बुलाया अपने?
हमने पेरेंट्स को, जब मेरे पेरेंट्स को जब छुट्टी हुई तब मैंने अपने पेरेंट्स को कॉल किया एंड इन्होंने कॉल करने दिया। पेपर के टाइम पे उन्होंने अपने पेरेंट्स को कॉल भी नहीं करने दिया कि कम से कम पेरेंट्स आके फीस तो क्लियर करवा जाएंगे कि बच्चों के पेपर भी हो जाए। वो भी नहीं, इन्होंने कॉल भी नहीं करवाना दिया।
आपने प्रिंसिपल से या मैनेजमेंट से आपकी बात हुई थी?
नहीं, इन्होंने बात ही हमको क्लास से बाहर भी नहीं जाने दिया। इन्होंने प्रिंसिपल मैम से बात ही नहीं करने दी हमको।
जो टीचर थे, पेपर ले रहे थे, वो स्कूल के थे, बाहर से?
आधे टीचर्स बाहर से भी आ रहे थे, आधे टीचर्स हमारे स्कूल के भी थे।
ਸਕਦੇ ਸੀ। ਉਹਨਾਂ ਨੇ ਸਾਨੂੰ ਰਿਟਨ ਐਪਲੀਕੇਸ਼ਨ ਦਿੱਤੀ ਸੀ, ਜਿਹੜੀ ਅਸੀਂ ਐਕਸੈਪਟ ਕੀਤੀ ਕਿ ਕੋਈ ਗੱਲ ਨਹੀਂ। ਇਹ ਸਾਰੇ ਉਹ ਪੇਰੈਂਟਸ ਸੀਗੇ ਜਿਨ੍ਹਾਂ ਨੇ ਸਾਡੇ ਕੋਲ ਸਾਡੀ ਇਨਫੋਰਮੇਸ਼ਨ ਹੀ ਨਹੀਂ ਸੀਗੀ ਕਿ ਉਹਨਾਂ ਨੇ ਫੀਸ ਕਿਸ ਤਰ੍ਹਾਂ ਦੇਣੀ ਹੈ, ਕਦੋਂ ਦੇਣੀ ਹੈ, ਨਹੀਂ ਦੇਣੀ ਹੈ। ਇਸ ਕਰਕੇ ਅੱਜ ਇਹ ਸਟੈਪ ਲਿਆ ਗਿਆ।
ਮੈਮ, ਪੇਰੈਂਟਸ ਦਾ ਕਹਿਣਾ ਹੈ ਸਾਡੇ ਬੱਚਿਆਂ ਨੂੰ ਬਿਠਾ ਤੇ ਜ਼ਰੂਰ ਦਿੱਤਾ ਗਿਆ, ਜਿਸ ਦੇ ਵਿੱਚ ਨਾ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਤੇ ਨਾ ਪੇਪਰ ਦੇਣ ਨੂੰ ਦਿੱਤਾ, ਜਿਸ ਦੇ ਵਿੱਚ ਜਦੋਂ ਬੱਚੇ ਘਰ ਆਉਂਦੇ ਨੇ ਤਾਂ ਉਹਨਾਂ ਦਾ ਕਹਿਣਾ ਪ੍ਰਾਈਵੇਟ ਟੀਚਰ ਆ ਕੇ ਕਿਹੜੇ ਉਹਨਾਂ ਨੇ ਉੱਥੇ ਬੱਚਿਆਂ ਦੇ ਨਾਲ ਬਦਤਮੀਜ਼ੀ ਹੋਈ ਹੈ।
ਨਹੀਂ ਸਰ, ਉਹ ਇਸ ਤਰ੍ਹਾਂ ਹੁੰਦਾ ਹੈ ਸਰ ਕਿ ਜਦੋਂ 3 ਘੰਟੇ ਦੀ ਟੀਚਰ ਦੀ ਡਿਊਟੀ ਲੱਗਦੀ ਹੈ ਤੇ ਵਿੱਚ ਰਿਲੀਵਰ ਟੀਚਰ ਜਾਂਦਾ ਹੈ, ਠੀਕ ਹੈ, ਰਿਲੀਵਰ ਟੀਚਰ ਜਾਂਦਾ ਹੈ ਉਹਨੂੰ ਰਿਲੀਵ ਕਰੇ ਕਿ ਉਹਨੇ ਕਿਤੇ ਬਾਥਰੂਮ ਜਾਣਾ ਜਾਂ ਪਾਣੀ ਪੀਣਾ ਹੈ। ਤੇ ਉਹ ਜਿਹੜੇ ਰਿਲੀਵਰ ਟੀਚਰ ਹੈ, ਉਹ ਉਹ ਟੀਚਰ ਹੈ ਜਿਹੜੇ ਸਾਡੇ ਕੋਲ ਟੀਚਰਸ ਟ੍ਰੇਨਿੰਗ ਵਾਸਤੇ ਆਏ ਦੇ ਹੈ, ਜਿਹੜੇ ਅਸੀਂ ਰਿਫਿਊਜ਼ ਨਹੀਂ ਕਰ ਸਕਦੇ। ਉਹਨਾਂ ਟੀਚਰਸ ਵਿੱਚੋਂ ਕਿਸੇ ਨੇ, ਜੋ ਬੱਚੇ ਨੇ ਦੱਸਿਆ ਹੈ ਕਿ ਐਲਪੀਯੂ ਵਾਲੇ ਟੀਚਰ ਵਿੱਚ ਕਿਸੇ ਨੇ ਕੁਝ ਕੀਤਾ ਹੈ, ਉਹ ਜਦੋਂ ਮੇਰੇ ਨੋਟਿਸ ਵਿੱਚ ਆਇਆ ਤੇ ਮੈਂ ਸਕੂਲ ਆਲਰੇਡੀ ਕਹਿਤਾ ਹੈ ਕਿ ਬਾਹਰੋਂ ਆਏ ਦੇ ਕਿਸੇ ਵੀ ਟੀਚਰ ਦੀ ਕੋਈ ਡਿਊਟੀ ਨਹੀਂ ਲਗਾਣੀ, ਕਿਉਂਕਿ ਉਹ ਖੁਦ ਹੀ ਹਲੇ ਟ੍ਰੇਨਿੰਗ ਦੇ ਵਿੱਚ ਹੈ।
ਕਿਹੜੇ ਬੱਚਿਆਂ ਨੂੰ ਉਹਨਾਂ ਦਾ ਕਹਿਣਾ ਹੈ ਪਾਣੀ ਪੀਣ ਨਹੀਂ ਜਾਣ ਦਿੱਤਾ ਗਿਆ, ਨਾ ਕੁਝ ਖਾਣ ਦਿੱਤਾ ਗਿਆ। ਇਸ ਦੇ ਵਿੱਚ ਉਹਨਾਂ ਨੇ ਕਈ ਟੀਚਰਾਂ ਨੇ ਬੱਚਿਆਂ ਦੇ ਨਾਲ ਰੂਡ ਵੀ ਹੋਏ।
ਨਹੀਂ ਨਹੀਂ ਸਰ, ਉਹਦਾ ਹੀ ਗੱਲ ਮੈਂ ਤੁਹਾਨੂੰ ਜਵਾਬ ਪਹਿਲੇ ਦਿੱਤਾ ਹੈ ਕਿ ਇੱਕੋ ਹੀ ਟੀਚਰ ਜਿਹੜੇ ਐਲਪੀਯੂ ਤੋਂ ਸੀ, ਉਹਨਾਂ ਦੀ ਕਲਾਸ ਦੇ ਬੱਚੇ, ਦੋ ਹੀ ਬੱਚਿਆਂ ਨੇ ਸ਼ਿਕਾਇਤ ਕੀਤੀ ਹੈ ਔਰ ਉਹਦਾ ਅਸੀਂ ਸੋਲੂਸ਼ਨ ਕੱਢ ਹੀ ਲਿਆ। ਪੇਰੈਂਟਸ ਨੂੰ ਅਸੀਂ ਕਹਿਤਾ ਕਿ ਅੱਗੋਂ ਤੋਂ ਟੀਚਰ ਜਿਹੜੇ ਹੈ ਰਿਲੀਵਰ ਡਿਊਟੀ ਤੇ ਵੀ ਨਹੀਂ ਜਾਣ।
ਹੁਣ ਕਿਹੜੀ ਹੁਣ ਗੱਲ ਹੋਈ, ਹੁਣ ਕੀ ਹੱਲ ਹੋਇਆ ਬੱਚਿਆਂ ਦਾ? ਕਿਹੜੇ ਪੇਪਰ ਅੱਜ ਨਹੀਂ ਲੈ ਸਕੇ, ਕੀ ਹੁਣ ਪੇਪਰ ਲਿੱਤਾ ਜਾਏਗਾ ਜਾਂ ਨਹੀਂ ਲਿੱਤਾ ਜਾਏਗਾ?
ਹਾਂਜੀ ਸਰ, ਉਹ ਸਾਡੀ ਪੇਰੈਂਟਸ ਨਾਲ ਬੈਠ ਕੇ ਗੱਲ ਹੋ ਗਈ ਹੈ। ਜਿਹੜਾ ਅੱਜ ਪੇਪਰ ਬੱਚਿਆਂ ਦਾ ਮਿਸ ਹੋਇਆ, ਉਹ 24 ਤਰੀਕ ਨੂੰ ਹੋਏਗਾ ਔਰ ਅੱਗੇ ਬੱਚਿਆਂ ਦਾ ਕੋਈ ਪੇਪਰ ਨਹੀਂ ਰੋਕਿਆ ਜਾਏਗਾ। ਲੇਕਿਨ ਇਹ ਪੇਰੈਂਟ ਦਾ ਕਹਿਣਾ ਹੈ ਕਿ ਅਗਰ ਅਸੀਂ ਫੀਸ ਨਹੀਂ ਦੇਵਾਂਗੇ ਤੇ ਤੁਸੀਂ ਇਹਦਾ ਕੋਈ ਦੂਸਰੇ ਤਰੀਕੇ ਨਾਲ ਵੀ ਸੋਲੂਸ਼ਨ।
ਪੇਰੈਂਟਸ ਇਹ ਵੀ ਕਹਿ ਰਹੇ ਨੇ ਕਈਆਂ ਪੇਰੈਂਟਸ ਦੇ ਪੈਸੇ ਵੀ ਕਿਹੜੇ ਪੂਰੇ ਦੇ ਦਿੱਤੇ ਗਏ ਨੇ, ਫਿਰ ਵੀ ਬੱਚਿਆਂ ਨੂੰ ਨਹੀਂ ਪੇਪਰ 'ਚ ਬਹਿਣ ਦਿੱਤਾ ਗਿਆ।
ਨਹੀਂ, ਇਸ ਤਰ੍ਹਾਂ ਕੋਈ ਨਹੀਂ ਹੈ ਸਰ।
ਸਾਡੇ ਕੋਲ ਮੈਮ ਵੀਡੀਓ ਹੈ, ਪੇਰੈਂਟਸ ਕਹਿ ਰਹੇ ਨੇ ਸਾਡੇ ਸਾਰੀ ਪੇਮੈਂਟ।
ਇਹ ਤੇ ਇੱਕ ਲੰਬੀ ਚੌੜੀ ਗੱਲ ਹੋ ਜਾਏਗੀ, ਤੁਹਾਨੂੰ ਅਕਾਊਂਟਸ ਚੈੱਕ ਕਰਨੇ ਪੈਣਗੇ। ਇਹ ਸਾਡੇ ਕੋਲ ਪੂਰਾ ਅਸੀਂ ਟੀਚਰਸ ਨੂੰ ਕਿਹਾ ਦਾ ਸੀਗਾ ਔਰ ਅਕਾਊਂਟਸ ਡਿਪਾਰਟਮੈਂਟ ਨੂੰ ਕਿਹਾ ਸੀ 2000 ਤੋਂ 2000 ਔਰ ਉਸ ਤੋਂ ਥੱਲੇ ਜਿਹੜੇ ਬੱਚਿਆਂ ਦਾ ਪੈਂਡਿੰਗ ਹੈ, ਉਹਨਾਂ ਨੂੰ ਨਹੀਂ ਰੋਕਣਾ ਹੈਗਾ।
ਠੀਕ ਹੈ।
ਕੌਮੀ ਅਤੇ ਪੰਜਾਬ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਕਚਹਿਰੀ ਜਲੰਧਰ ਫਿਲੌਰ ਅਤੇ ਨਕੋਦਰ ਵਿੱਚ ਕੌਮੀ ਲੋਕ ਅਦਾਲਤ ਲਗਾਈ ਗਈ ਤੇ ਇਸ ਦੌਰਾਨ ਸਿਵਲ ਜੱਜ ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਜਲੰਧਰ ਰਾਹੁਲ ਕੁਮਾਰ ਆਜ਼ਾਦ ਨੇ ਵਧੇਰੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਲੋਕ ਅਦਾਲਤ ਲਗਾਉਣ ਦਾ ਮੁੱਖ ਮਕਸਦ ਲੋਕਾਂ ਨੂੰ ਜਲਦ ਤੋਂ ਜਲਦ ਇਨਸਾਫ ਦੇਣਾ ਹੈ, ਜਿਸ ਵਿੱਚ ਕੁੱਲ ਜ਼ਿਲ੍ਹਾ ਜਲੰਧਰ 'ਚ 27 ਬੈਂਚ ਲਗਾਏ ਗਏ ਹਨ, ਜਿਨ੍ਹਾਂ ਵਿੱਚ ਨਕੋਦਰ ਅਤੇ ਫਿਲੌਰ ਵਿਖੇ ਦੋ ਦੋ ਬੈਂਚ ਲਗਾਏ ਗਏ, ਜਿਨ੍ਹਾਂ ਵਿੱਚ 70,000 ਤੋਂ ਵੱਧ ਕੇਸਾਂ ਦੀ ਸੁਣਵਾਈ ਕੀਤੀ ਗਈ।
ਕਿ ਅੱਜ ਨੈਸ਼ਨਲ ਲੋਕ ਅਦਾਲਤ ਸਾਰੇ ਇੰਡੀਆ 'ਚ ਦਾ ਗਠਨ ਕੀਤਾ ਗਿਆ ਤੇ ਇਸੇ ਤਰ੍ਹਾਂ ਪੰਜਾਬ ਹਰਿਆਣਾ ਹਾਈ ਕੋਰਟ ਦੀ ਦਿਸ਼ਾ ਨਿਰਦੇਸ਼ ਅਨੁਸਾਰ ਤੇ District and Session Judge, Chairman cum Legal Service Authority Shri NS Gill ਦੀ ਰਹਿਨੁਮਾਈ ਹੇਠ ਅਸੀਂ ਅੱਜ ਲੋਕ ਅਦਾਲਤ ਦਾ ਗਠਨ ਕੀਤਾ, ਜਿਸ ਵਿੱਚ ਅਸੀਂ ਅਪਰੋਕਸੀਮੇਟਲੀ 23 ਬੈਂਚ ਜਲੰਧਰ ਵਿੱਚ, ਦੋ ਬੈਂਚ ਨਕੋਦਰ ਸਬ ਡਿਵੀਜ਼ਨ ਤੇ ਦੋ ਬੈਂਚ ਫਿਲੌਰ ਸਬ ਡਿਵੀਜ਼ਨ ਵਿੱਚ ਲਗਾਏ। ਅਸੀਂ ਅਪਰੋਕਸੀਮੇਟਲੀ 70,000 ਕੇਸ ਟੇਕ ਅਪ ਕੀਤੇ ਆ ਤੇ ਸਾਨੂੰ ਉਮੀਦ ਆ 50,000 ਦੇ ਕਰੀਬ ਕੇਸਾਂ ਦਾ ਅਸੀਂ ਨਿਪਟਾਰਾ ਕਰ ਦਾਂਗੇ। ਸਭ ਤੋਂ ਜ਼ਿਆਦਾ ਐਜ਼ it is ਤੇ ਕੋਈ ਫਿਗਰ ਮੇਰੇ ਕੋਲ ਹਜੇ ਨਹੀਂ ਆਈ, ਲੇਕਿਨ ਇਹਦੇ ਵਿੱਚ ਵੱਖਰੇ ਵੱਖਰੇ ਕਿਸਮ ਦੇ, ਜਿੰਜ criminal cases, compoundable cases, recovery suit ਦੇ ਕੇਸਿਸ, ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸਿਸ, ਰੈਵਨਿਊ ਕੇਸਿਸ, ਟ੍ਰੈਫਿਕ ਦੇ ਚਲਾਨ ਦੇ ਕੇਸਿਸ ਤੇ ਹੋਰ ਵੀ ਜਿਹੜੇ ਦੀਵਾਨੀ ਜਿਹੜੇ ਕੇਸਿਸ ਨੇ। ਸਭ ਨਾਲੋਂ ਇੰਪੋਰਟੈਂਟ ਕੇਸਿਸ ਨੇ ਮੈਟਰੀਮੋਨੀਅਲ ਕੇਸਿਸ, ਉਹ ਡੋਮੈਸਟਿਕ ਵਾਇਲੈਂਸ ਦੇ ਕੇਸਿਸ, ਉਹ ਸਾਰੇ ਅਸੀਂ ਅੱਜ ਟੇਕ ਅਪ ਕੀਤੇ ਨੇ।
ਅੰਮ੍ਰਿਤਸਰ 'ਚ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਹੋ ਰਹੇ ਰਾਹਤ ਕਾਰਜਾਂ ਸੰਬੰਧੀ ਸਿਆਸਤ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਇਸ ਗੱਲ ਤੇ ਸਪਸ਼ਟੀਕਰਨ ਦਿੱਤਾ ਕਿ ਇਸ ਉੱਪਰ ਦੇਣ ਲਈ ਪਾਬੰਦੀ ਨਹੀਂ, ਪਰ ਫਿਰ ਵੀ ਰਾਹਤ ਕਾਰਜਾਂ ਉੱਪਰ ਰਾਜਨੀਤਿਕ ਸ਼੍ਰੋਮਣੀ ਕਮੇਟੀ ਨੂੰ ਧਰਾਤਲ ਵੱਲ ਧੱਕਣ ਦੀ ਨਾਕਾਮ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇ ਵਿੱਚ ਇਸ ਵੇਲੇ ਜਿਹੜਾ ਸਮਾਂ, ਉਹ ਹੜ੍ਹਾਂ ਦੀ ਪ੍ਰਕੋਪੀ ਚੱਲ ਰਹੀ ਹੈ। ਸਾਰੇ ਇਸ ਪੰਜਾਬ ਦੇ ਵਸਨੀਕ ਜਿੱਥੇ ਜਿੱਥੇ ਕਿਸੇ ਦੀ ਪਹੁੰਚ ਆ, ਉਹ ਆਪਣੀ ਪਹੁੰਚ ਅਨੁਸਾਰ ਇਹਨਾਂ ਹੜ੍ਹਾਂ ਪੀੜਤਾਂ ਲਈ ਆਪਣੀ ਅਮਦਾਦ ਵੀ ਪਹੁੰਚਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਲਗਾਤਾਰ ਨਿਰੰਤਰ ਇਹਨਾਂ ਸੇਵਾਵਾਂ 'ਚ ਜੁਟ ਗਈ ਸੀ ਤੇ ਅੱਜ ਵੀ ਜੁਟੀ ਆ। ਹੋਰ ਜਥੇਬੰਦੀਆਂ ਵੀ ਆਪਣੇ ਤੌਰ ਦੇ ਉੱਤੇ ਸੇਵਾ ਕਰ ਰਹੀਆਂ। ਅੱਜ ਦਾ ਮੈਂ ਤੁਹਾਨੂੰ ਤਾਂ ਕਸ਼ਟ ਦਿੱਤਾ, ਮੈਂ ਚਾਹੁੰਦਾ ਨਹੀਂ ਸੀ ਕਿ ਰਾਹਤ ਕਾਰਜ ਚੱਲ ਰਹੇ ਆ, ਕੋਈ ਵਿਵਾਦ ਦਾ ਮੁੱਦਾ ਉੱਠਿਆ ਜਾਵੇ, ਪਰ ਮੈਨੂੰ ਥੋੜਾ ਇਸ ਗੱਲ ਦਾ ਰੋਸ ਤੇ ਹਿਰਖ ਵੀ ਆਇਆ। ਇੱਕ ਤਾਂ ਹੁੰਦਾ ਆਟੇ 'ਚ ਲੂਣ ਪਾਉਣਾ, ਇੱਕ ਲੂਣ ਹੀ ਗੁੰਨੀ ਜਾ ਰਹੇ ਆ। ਸਾਰੇ ਦਾ ਸਾਰਾ ਲੂਣ ਹੈ ਤੇ ਲੂਣ ਕਦੇ ਗੁੱਝਦਾ ਨਹੀਂ ਹੁੰਦਾ। ਉਹ ਭਰਾਵੋ ਤੇ ਭੈਣੋ, ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਤੁਸੀਂ ਪ੍ਰਬੰਧ ਦੇ ਹਿੱਸਾ ਆ। ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਵੇਂ ਕਾਰਜ ਹੁੰਦਾ, ਸਾਰਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ।
ਤੇ ਜੇ ਪਤਾ ਹੋਣ ਦੇ ਬਾਵਜੂਦ ਫਿਰ ਅੱਖਾਂ ਤੇ ਪੱਟੀ ਬੰਨ੍ਹ ਕੇ ਲੋਕਾਂ ਨੂੰ ਕੁਝ ਗੁੰਮਰਾਹਕੁਨ ਗੱਲਾਂ ਦੱਸੀ ਜਾਈਏ, ਮੇਰਾ ਸੁਭਾਅ ਨਹੀਂ ਕਿਸੇ ਪ੍ਰਤੀ ਜਾਤੀ ਕੋਈ ਗੱਲ ਕਰਨੀ, ਪਰ ਕੱਲ੍ਹ ਦਾ ਮੈਂ ਦੇਖ ਰਿਹਾ ਲਗਾਤਾਰ ਵੀ ਕੋਈ ਨਾ ਕੋਈ ਐਵੇਂ ਦਾ ਕੀਤਾ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ। ਇੱਥੋਂ ਤੱਕ ਤੇ ਇੱਕ ਤਾਂ ਕੋਈ ਸਾਡੇ ਬੈਠੇ ਉੱਥੇ ਜਿਹੜੇ ਆਪਣੇ ਡਿਬੇਟ 'ਚ ਬਹਿੰਦੇ ਆ ਬਈ ਜੀ ਪੈਸੇ ਵੀ ਗੁਰੂ ਘਰਾਂ ਦੀਆਂ ਗੋਲਕਾਂ 'ਚ ਜਾ ਰਹੇ, ਇੰਨਾ ਝੂਠ ਤੇ ਇੰਨਾ ਫਰੇਬ ਵਲ ਕੀਤਾ ਜਾ ਰਿਹਾ। ਤੇ ਮੇਰੇ ਮਨ ਵਿੱਚ ਆਈ ਪਈ ਅੱਜ ਜਾ ਕੇ ਪੱਖ ਜ਼ਰੂਰ ਸਪਸ਼ਟ ਕਰਨਾ ਚਾਹੀਦਾ। ਮੈਂ ਕੋਈ ਇਹਦਾ ਉੱਤਰਦਾਇਕ ਨਹੀਂ ਪਈ ਮੈਂ ਕਿਸੇ ਦੀ ਵੀ ਗੱਲ ਦਾ ਜਵਾਬ ਦਿਆਂ। ਗੁਰੂ ਰਾਮਦਾਸ ਪਾਤਸ਼ਾਹ ਜਾਣਦੇ ਆ, ਜਦ ਦੀ ਸੇਵਾ ਮਿਲੀ ਆ, ਕੁਝ ਸਪਸ਼ਟੀਕਰਨ ਨਹੀਂ ਦੇ ਰਿਹਾ ਮੈਂ, ਪਰ ਸਿਰਫ ਇਹ ਪੱਖ ਸਪਸ਼ਟ ਕਰਨਾ ਚਾਹੁੰਦਾ ਵੀ ਲੋਕਾਂ ਨੂੰ ਕਿਵੇਂ ਅੱਜ ਗੁੰਮਰਾਹ ਕੀਤਾ ਜਾ ਰਿਹਾ। ਬਣਦਾ ਤਾਂ ਫਰਜ਼ ਸੀ ਵੀ ਇਹ ਔਖੀ ਘੜੀ ਆ ਤੇ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ। ਸਾਥ ਦੇਣ ਦੀ ਬਜਾਏ ਇਹ 'ਤੇ ਵੀ ਯਾਰੋ ਰਾਜਨੀਤੀ ਸ਼ੁਰੂ ਕਰ ਦਿੱਤੀ। ਇਹਦੇ ਤੇ ਵੀ ਰਾਜਨੀਤੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਧਰਾਤਲ ਦੇ ਵਿੱਚ ਧੱਕਣ ਦਾ ਇੱਕ ਯਤਨ ਕਰ ਰਹੇ ਹਾਂ ਆਪਾਂ। ਜਿਹੜੇ ਅੱਜ ਸਵਾਲ ਉਠਾ ਰਹੇ ਆ, ਸਭ ਤੋਂ ਪਹਿਲਾਂ ਮੇਰਾ ਵੀਰ ਛੋਟਾ ਸਰਦਾਰ ਜਸਵੰਤ ਸਿੰਘ ਪੜੈਣ, ਜਿਸ ਦਿਨ ਇੱਥੇ ਮੀਟਿੰਗ ਹੋਈ ਐਗਜ਼ੈਕਟਿਵ ਦੀ, ਉਸ ਦਿਨ ਵਿੱਚ ਬੈਠਾ ਸੀ। ਮੈਂ ਆਪਣੇ ਛੋਟੇ ਵੀਰ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਉਹਨੇ ਇੱਕ ਸਵਾਲ ਚੱਕਿਆ ਸੀ ਕਿ ਜਿਹੜਾ ਮਤਾ ਨੰਬਰ 53 ਆ, ਇਹਦਾ ਸਾਨੂੰ ਦੱਸਿਆ ਜਾਵੇ ਵੀ ਪੈਸੇ ਕਿੱਥੇ, ਕਦੋਂ, ਕਿਹੜੇ ਕਿਹੜੇ ਆਈਟਮ ਤੇ ਖਰਚ ਹੋਏ। ਤੇ ਮੈਂ ਮੋਬਾਈਲ ਕੱਢ ਕੇ ਦੱਸਿਆ ਸੀ ਵੀ ਮੇਰੇ ਵੀਰਾ 4/9 ਤੱਕ ਦਾ ਖਾਤਾ ਮੇਰੇ ਕੋਲ ਪਿਆ, ਕਿਉਂਕਿ ਮੈਂ ਵੇਸਲਾ ਨਹੀਂ ਰਹਿੰਦਾ। ਮੈਂ ਨਾਲ ਦੀ ਨਾਲ ਪਹਿਲਾਂ 31 ਤੱਕ ਦੇ, ਫਿਰ 31 ਤੋਂ 4 ਤੱਕ ਦੇ ਉਹ ਸਾਰੇ ਖਰਚਿਆਂ ਦਾ ਵੇਰਵਾ ਮੈਂ ਉਹਨਾਂ ਨੂੰ ਕਿਹਾ ਦੇਖ ਲਓ ਜੇ ਦੇਖਣਾ ਤਾਂ ਮੇਰੇ ਕੋਲ। ਫਿਰ ਅੱਜ ਖਬਰ ਲੱਗੀ ਪਈ ਜੀ ਉਹ ਸ਼੍ਰੋਮਣੀ ਕਮੇਟੀ ਨਸ਼ਰ ਕਰੇ। ਮੈਂ ਤੈਨੂੰ ਛੋਟੇ ਵੀਰ ਕਹਿਣਾ ਚਾਹੁੰਦਾ, ਉਹ ਨਸ਼ਰ ਤਾਂ ਮੈਂ ਪਰਸੋਂ ਜਿਹੜੇ ਐਗਜ਼ੈਕਟਿਵ ਦੀ ਮੀਟਿੰਗ ਕਰਨ ਤੋਂ ਬਾਅਦ ਮੈਂ ਪੀਸੀ ਕੀਤੀ ਸੀ, ਉਹਦੇ ਵਿੱਚ ਮੈਂ ਉਹ ਸਾਰੇ ਜਿੰਨੇ ਵੇਰਵੇ ਸੀ 77,40,233 ਰੁਪਈਏ, ਉਹ ਤਾਂ ਮੈਂ ਇਕੱਲੇ ਇਕੱਲੇ ਗੁਰਦੁਆਰੇ ਦਾ ਬਾਈ ਨੇਮ ਲੈ ਕੇ ਕਰ ਦਿੱਤੇ ਸੀ ਤੇ ਆਪਾਂ ਸੁਣ ਨਹੀਂ ਸਕੇ ਉਹ।
ਬੇਸ਼ੱਕ ਇਸ ਵਾਰ 2023 ਵਾਂਗ ਬਿਆਸ ਦਰਿਆ ਦੇ ਪਾਣੀ ਨੇ ਕਿਨਾਰੇ ਤੇ ਵਸੇ ਪਿੰਡਾਂ ਦੇ ਲੋਕਾਂ ਨੂੰ ਪਿੰਡ ਛੱਡਣ ਲਈ ਮਜਬੂਰ ਨਹੀਂ ਕੀਤਾ, ਪਰ ਫਿਰ ਵੀ ਦਰਿਆ ਦੇ ਪਾਣੀ ਨੇ ਇਹਨਾਂ ਪਿੰਡਾਂ ਵਿੱਚ ਕਾਫੀ ਉਜਾੜਾ ਕੀਤਾ ਹੈ। ਗੰਨੇ ਝੋਨੇ ਦੀ ਫਸਲ ਤਾਂ ਖਰਾਬ ਹੋਈ ਹੀ ਹੈ ਤੇ ਡੰਗਰਾਂ ਦਾ ਚਾਰਾ ਵੀ ਬਿਲਕੁਲ ਗਲ ਗਿਆ। ਬਾਰਿਸ਼ਾਂ ਕਾਰਨ ਲੋਕਾਂ ਵੱਲੋਂ ਜਮ੍ਹਾਂ ਕੀਤੀ ਗਈ ਤੂੜੀ ਵੀ ਖਰਾਬ ਹੋ ਗਈ। ਬਿਆਸ ਦੇ ਕੰਢੇ ਤੇ ਸਥਿਤ ਪਿੰਡ ਦਾਊਵਾਲ, ਟਾਂਡਾ, ਜਗਤਪੁਰ ਆਦਿ ਦੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਵੀ ਵੋਟਾਂ ਪਾਉਂਦੇ ਹਾਂ। ਬੇਸ਼ੱਕ ਇਸ ਵਾਰ ਹੜ੍ਹਾਂ ਨੇ ਸਾਡੇ ਘਰਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ, ਪਰ ਡੰਗਰਾਂ ਦਾ ਖੁਰਾਕ ਨਾ ਮਿਲਣ ਕਾਰਨ ਬਹੁਤ ਬੁਰਾ ਹਾਲ ਹੋਇਆ ਹੈ।
ਮੇਰਾ ਨਾਂ ਜੀਤੋ।
ਤੇ ਮੇਰੇ ਡੰਗਰਾਂ ਦੀ ਹਾਲਤ ਦੇਖੋ ਪਹਿਲੇ। ਸਾਨੂੰ ਇੱਕ ਪੱਠਾ ਨਹੀਂ, ਮੁੱਠ ਨਹੀਂ ਕਿਤੇ ਪਿੰਡ ਆਉਣ ਦਿੱਤਾ ਕਿਸੇ ਨੇ, ਕਿਉਂਕਿ ਇਹ ਸਾਡੀ ਪਾਰ ਪੈਲੀ ਆ, ਉਹ ਵੀ ਫਸਲ ਦੇ ਪਹਿਲੇ ਫਸਲ ਦੀ ਹਾਲਤ ਦੇਖੋ। ਤੇ ਜਿਹੜੇ ਆਖਦੇ ਨੇ ਉਧਰ ਚੱਲ ਜਾਓ, ਉਧਰ ਚੱਲ ਜਾਓ, ਉਧਰ ਕੀ ਰੱਖੇ ਦਾ? ਅਸ ਬੰਦੇ ਨਹੀਂ? ਅਸ ਵੋਟਾਂ ਨਹੀਂ ਪਾਉਂਦੇ ਮੋਦੀ ਕੀ ਜਾਂ ਕਿਹਨੂੰ ਨਹੀਂ ਪਾਈਆਂ ਵੋਟਾਂ? ਸਾਡਾ ਕੱਖ ਨਹੀਂ ਸੋਚਿਆ ਕਿਸੇ ਨੇ। ਮੈਂ ਪੁੱਤ ਬੁਲਾਇਆ ਸਾਨੂੰ ਵੀ ਸਾਡੇ ਡੰਗਰ ਭੁੱਖੇ ਮਰਾ ਦੇ, ਸਾਨੂੰ ਕੁਛ ਨਹੀਂ ਆਇਆ ਪਿੰਡ। ਮੌਕਾ ਦੇਖੋ ਸਾਡਾ ਆਈਏ।
ਇਹ ਪੱਠੇ ਤੇ ਸਾਰੇ ਪਿੰਡ ਦੇ ਲੋਕ, ਪੈਲੀ ਆਪਣੀ ਹੈ ਜਿਨ੍ਹਾਂ ਨੇ ਡੰਗਰ ਰੱਖੇ ਦੇ ਆ, ਪੱਠੇ ਬੀਜਦੇ ਆ।
ਅਸਲ ਚ ਹੈ ਹੀ ਨਹੀਂ ਪੱਠਾ ਤੇ ਆਉਣਾ ਕਿੱਥੋਂ ਹੈ? ਜੇ ਲੋਕ ਦਿੰਦੇ ਨੇ, ਉਹ ਵੀ ਨੀ ਸਾਨੂੰ ਆਂਦਾ।
ਤੇ ਪੈਲੀ?
ਪੈਲੀ ਸਾਡੀ ਪਾਰ ਹੈ, ਮੌਕਾ ਦੇਖੋ ਜਾਈਏ, ਮੌਕਾ ਦੇਖੋ ਸਾਡਾ ਪਾਰ।
ਹੋਇਆ ਕੀ ਹੈ ਉੱਥੇ?
ਪਾਣੀ ਚੜਿਆ, ਮਹੀਨਾ ਹੋਈ ਆ। 6000 ਦੀ ਤੂੜੀ ਸਟਾਈ ਜਿਹੜੀ ਅਸੀਂ ਸਾਰੀ ਚਾਰੀ ਜਿਹੜੀ ਆ, ਤੇ ਇਸ ਲਈ ਜਾਓ ਦੇਖੋ ਅੰਦਰ ਸਾਡੇ ਮੁੱਠ ਤੂੜੀ ਨਹੀਂ, ਤੇ ਕੀ ਪਾਈਏ ਅਸੀਂ ਡੰਗਰਾਂ ਨੂੰ?
ਹਰਾ ਚਾਰਾ ਨਹੀਂ ਆਉਂਦੇ?
ਨਾ, ਕੁਛ ਵੀ ਨਹੀਂ ਆਇਆ, ਹਰਾ ਚਾਰਾ ਨਹੀਂ ਆਇਆ, ਤੂੜੀ ਨਹੀਂ ਆਈ ਕੋਈ। ਮਤਲਬ ਚੋਖਰ ਚੁੱਕ ਤੇ ਚਲੋ ਅਸੀਂ ਮਾੜਾ ਚੰਗਾ ਪਾਣਾ ਜਾਂ ਡੰਗਰੇ ਆ, ਜਦੋਂ ਗੋਲ ਵਾਪਸ ਹੋ ਜਾਂਦਾ।
ਪਾਣੀ ਕਿੰਨੇ ਦਿਨ ਹੋਏ ਨਿਕਲੇ?
ਇੱਕ ਡੇਢ ਮਹੀਨਾ ਹੀ ਆ, ਡੇਢ ਮਹੀਨਾ ਆ ਗਿਆ।
ਨਿਕਲੇ ਨਿਕਲੇ ਕਿੰਨੇ?
ਨਿਕਲੇ ਕੱਲ ਨੇ ਆਏ, ਕਿੱਥੇ ਨਿਕਲੇ? ਦਰਿਆ 'ਚ ਪਾਣੀ ਹੈ।
ਦਰਿਆ ਤੇਜ਼ ਹੈ, ਪੱਠੇ
ਪਾਰ ਬਾਬੇ ਦੇ ਹੱਥ ਦੇਖੋ ਜਾਈਏ।
ਪੈਲੀ ਚੋਂ ਤੇ ਨਿਕਲ ਗਿਆ ਪਾਣੀ?
ਨਹੀਂ ਨਿਕਲਿਆ, ਦੇਖੋ ਸਹੀ ਜਾਈਏ। ਇਹ ਬਾਬੇ ਦੇ ਕੱਲ ਅਸੀਂ ਹੋਈ ਆਏ ਉੱਥੇ ਪਾਣੀ।
ਪੱਠੇ ਸਾਰੇ ਖਰਾਬ ਹੋ ਗਏ?
ਮੈਂ ਹੈ ਹੀ ਨਹੀਂ ਤੇ ਮੁੰਡੀਆਂ ਕਮਾਦ ਮੁੰਡੀਆਂ ਹੀ ਆ।
ਤੇ ਲੋਕੀ ਸਾਰੇ ਉੱਧਰ ਹੋ ਗਏ ਤੇ ਹੜ੍ਹਾਂ ਵਾਲੇ ਪਾਸੇ ਹੋ ਗਏ, ਉੱਧਰ ਪੱਠੇ ਬਜਾਉਂਦੇ, ਇੱਧਰ ਕੋਈ ਨਹੀਂ ਆਇਆ?
ਇਧਰ ਕੋਈ ਨਹੀਂ ਆਇਆ, ਜਾਂ ਪੁੱਛੀਏ ਦੇਖ ਲਓ ਵੀ ਕੋਈ ਨਹੀਂ ਆਇਆ।
ਕਿੰਨੇ ਕੁ ਡੰਗਰ ਹੋਣਗੇ ਪਿੰਡ 'ਚ?
ਪਿੰਡ 'ਚ ਹੋਣਾ 200-250 ਡੰਗਰ।
ਲਾਗੇ ਛਾਗੇ ਪਿੰਡਾਂ ਦਾ ਵੀ ਇਹੀ ਹਾਲ ਹੈ? ਕਿੰਨੇ ਪਿੰਡ?
ਸਾਰਿਆਂ ਦਾ ਇਹੋ ਹਿਸਾਬ ਹੈ। ਪੱਠਾ ਮਿਲਿਆ ਅਸੀਂ ਵੀ ਕਿਸੇ ਨੂੰ ਡੰਗਰੇ ਪਾਣੇ ਵਾਲੀ ਬਣੇ। ਅਸੀਂ ਕਿੱਥੋਂ 2 ਮੀਲ ਮਕੇਰੀਆਂ ਲੋ ਪੱਠੇ ਲਿਆਈਏ, ਮੁੰਡੇ ਪਾ ਦੇਣ। ਹੁਣ ਮੁੰਡੇ 3 ਵਜੇ ਦੇ ਨੇ ਗਏ ਦੇ। ਬੱਚੇ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਪੱਠੇ ਲਿਆਵਾ ਦੇ ਨੇ।
ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ ਬੰਦ ਕੀਤਾ ਗਿਆ ਤੇ ਗੱਲਬਾਤ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਅਫਸਰਾਂ ਦੇ ਦਫ਼ਤਰਾਂ ਦੇ ਧੱਕੇ ਖਾ ਰਹੇ ਹਾਂ ਤੇ ਕਈ ਮੰਗ ਪੱਤਰ ਵੀ ਦਿੱਤੇ ਗਏ, ਪਰ ਸਾਡੇ ਗੰਨੇ ਦੀ ਬਕਾਇਆ ਰਾਸ਼ੀ ਨਹੀਂ ਮਿਲੀ। ਜੇ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕਰੀਬ 250 ਕਰੋੜ ਰੁਪਇਆ ਜੋ ਗੰਨਾ ਮਿੱਲਾਂ ਤੋਂ ਲੈਣਾ ਹੈ, ਪਰ ਇਸ ਦੇ ਬਾਵਜੂਦ ਕਿਸੇ ਨੇ ਵੀ ਸਾਨੂੰ ਬਕਾਇਆ ਨਹੀਂ ਦਿੱਤਾ। ਜਿਹੜੀ ਮੌਜੂਦਾ ਫਸਲ ਹੈ, ਇਹ ਹੜ੍ਹਾਂ ਕਰਕੇ ਵੀ ਖਰਾਬ ਹੋ ਰਹੀ ਹੈ।
ਪੈਸੇ ਅਸੀਂ ਸਰਕਾਰ ਕੋਲ ਲੈ ਕੇ ਰਵਾਂਗੇ।
ਬਕਾਇਦਾ ਇਹਦੇ ਸਰਕਾਰ ਵੱਲੋਂ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਜਿਹੜੀ ਸਰਕਾਰ ਦੇ ਨੇ, ਇਹਦੇ 'ਚ ਜਿਹੜੀ ਟੋਟਲ ਪੇਮੈਂਟ ਸੀ 779.86 ਕਰੋੜ ਸੀ, ਉਹਦੇ ਵਿੱਚੋਂ 679.33 37 ਕਰੋੜ ਜਿਹੜੀ ਪਾਤੀ ਗਈ ਆ। 100 ਕਰੋੜ ਰਹਿ ਗਈ, ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜ੍ਹੀ ਥੋੜ੍ਹੀ ਕਰਕੇ ਪਿਛਲੇ ਪਈ ਵੀ ਹੈਗੀ ਹੈ ਪਿਛਲੇ ਇੱਕ ਮਹੀਨੇ ਵਿੱਚ ਤੇ, ਬਟ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ 'ਚ ਪੈ ਵੀ ਜਾਵੇ।
ਇਹ ਧਰਨਾ ਫਿਰ ਕਿਦੋਂ ਤੱਕ ਚੁੱਕਣਾ ਹੀ ਨਹੀਂ ਜਦੋਂ ਤੱਕ?
ਨਹੀਂ, ਉਹ ਚਲੋ ਇਹ ਤਾਂ ਹੁਣ ਗੱਲਬਾਤ ਚੱਲੀ ਪਈ ਉਹਨਾਂ ਦੀ।
ਇਹ ਕਾਹਦੇ ਪੈਸੇ ਕਾਹਦੇ?
ਇਹ ਗੰਨੇ ਦੇ ਪੇਮੈਂਟ।
ਲੋਕਾਂ ਨੂੰ ਕਿੱਧਰ ਨੂੰ ਡਿਵਰਟ ਕੀਤਾ ਗਿਆ? ਕਿਉਂ ਇਹ ਧਰਨਾ?
ਪਿਛਲੇ ਪਾਸਿਓਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸਿਓਂ ਨਿਕਲ ਕੇ ਕਾਹਨੂੰਵਾਨ ਰੋਡ ਥਾਣੀ ਜਾ ਕੇ ਅਸੀਂ ਜਿੰਨੇ ਦੇਰ ਤੱਕ ਅਸੀਂ ਡਿਊਟੀ ਮਿਨਿਸਟਰ ਆ ਗਏ ਨੇ, ਬਾਕੀ ਹੋਰ ਵੀ ਸਿਵਲ ਪ੍ਰਸ਼ਾਸਨ ਆ ਰਿਹਾ, ਉਹ ਗੱਲਬਾਤ ਚੱਲ ਰਹੀ ਹੈ।
ਗੱਲਬਾਤ ਚੱਲ
ਫॉर the time being ਅਸੀਂ ਪਿਛਲੇ ਪਾਸੇ ਸਤਕੋਏ ਮੋੜ ਤੋਂ ਅੰਦਰ ਕੱਢਦੇ ਪਏ ਹਾਂ। ਸਤਕੋਏ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਫਰਦਰ ਜਾ ਸਕਦੇ ਹਾਂ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਥਾਣੀ ਵਿੱਚੋਂ ਕਰਕੇ ਉਹ ਉਹਨਾਂ ਨੂੰ ਵੀ ਉੱਥੋਂ ਵਿੱਚੋਂ ਕੱਢ ਕੇ, ਸ਼ਹਿਰ ਦੇ ਵਿੱਚੋਂ ਕੱਢ ਕੇ ਕਾਹਨੂੰਵਾਨ ਰੋਡ ਥਾਣੀ ਅਸੀਂ ਕੱਢ ਰਹੇ ਹਾਂ।
ਐਮਰਜੈਂਸੀ ਵਾਹਨ?
ਮੈਂ ਜੀ ਸੁਖਜਿੰਦਰ ਸਿੰਘ, ਪਿੰਡ ਕੱਤੋਵਾਲ ਤੋਂ, ਮਾਝਾ ਕਿਸਾਨ ਪੰਜਾਬ ਵਾਈਸ ਪ੍ਰਧਾਨ ਆ।
ਅੱਜ ਦੀ ਹਾਈਵੇ ਅੱਜ ਦਾ ਕਾਰਨ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।